ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਡਾਕਟਰ ਲਖਬੀਰ ਸਿੰਘ ਬਤੌਰ ਬਾਗਬਾਨੀ ਵਿਕਾਸ ਅਫਸਰ ਬਲਾਕ ਭੁੰਗਾ ਵਿਖੇ ਕੰਮ ਕਰ ਰਹੇ ਹਾਂ ਜੀ। ਜਿਵੇਂ ਕਿ ਅਸੀਂ ਤੁਹਾਨੂੰ ਵੀਡੀਓ ਸੰਦੇਸ਼ਾਂ ਰਾਹੀਂ ਜਿੰਨੇ ਵੀ ਸਾਡੇ ਇਲਾਕੇ ਦੇ ਵਿੱਚ ਅਗਾਂਹਵਧੂ ਕਿਸਾਨ ਕੰਮ ਕਰਦੇ ਨੇ, ਉਹਨਾਂ ਬਾਰੇ ਜਿਹੜੀ ਹੈਗੀ ਆ ਅਹਿਮ ਜਾਣਕਾਰੀ ਤੁਹਾਡੇ ਨਾਲ ਮੁਹੱਈਆ ਕਰਵਾਉਂਦੇ ਰਹਿੰਦੇ ਹਾਂ। ਉਸੇ ਲੜੀ ਦੇ ਵਿੱਚ ਅਸੀਂ ਇੱਕ ਵਾਧਾ ਅੱਜ ਕਰਨ ਜਾ ਰਹੇ ਹਾਂ। ਸਾਡੇ ਨਾਲ ਬਲਾਕ ਭੁੰਗਾ ਦੇ ਕਿਸਾਨ ਸ਼੍ਰੀ ਜੈਪਾਲ ਜੀ ਮੌਜੂਦ ਹਨ। ਜੈਪਾਲ ਜੀ ਸਾਡੇ ਵਿਭਾਗ ਦੇ ਨਾਲ ਸੰਪਰਕ ਵਿੱਚ ਆਏ, ਸਾਡੇ ਕੋਲ ਕੈਂਪਸ ਵਿੱਚ ਆਉਂਦੇ ਨੇ। ਇਹ ਬਾਗਬਾਨੀ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਜਿਹੜੀ ਹੈਗੀ ਆ ਆਪਣੇ ਜਿਹੜੀ ਜ਼ਮੀਨ ਹੈਗੀ ਆ ਉਹਦੇ ਵਿੱਚ ਹਦਵਾਣਾ ਹੋ ਗਿਆ, ਖਰਬੂਜਾ ਹੋ ਗਿਆ, ਉਹਦੀ ਕਾਸ਼ਤ ਜਿਹੜੀ ਹੈਗੀ ਆ ਪ੍ਰਭਾਵਿਤ ਹੋ ਕੇ ਸ਼ੁਰੂ ਕੀਤੀ ਹੈ ਜੀ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਇਹ ਜਿਹੜਾ ਤੁਹਾਡਾ ਪੀਲੇ ਰੰਗ ਦਾ ਤਰਬੂਜ ਹੈ, ਉਹ ਵੀ ਇਹਨਾਂ ਨੇ ਲਗਾਇਆ ਹੋਇਆ ਆ। ਆਓ ਇਹਨਾਂ ਤੋਂ ਜਾਣਦੇ ਹਾਂ ਕਿ ਕਿਹੜੀਆਂ-ਕਿਹੜੀਆਂ ਕਿਸਮਾਂ ਇਹਨਾਂ ਨੇ ਇੱਥੇ ਲਗਾਈਆਂ ਹੋਈਆਂ ਨੇ, ਤਾਂ ਕਿਹੜਾ-ਕਿਹੜਾ ਬੀਜ ਜਿਹੜਾ ਹੈਗਾ ਹੈ ਇਹਨਾਂ ਨੇ ਕਿੱਥੋਂ ਲਿਆ ਹੈਗਾ ਹੈ ਜੀ। ਜੈਪਾਲ ਜੀ।
ਹਾਂਜੀ ਸਰ। ਹਾਂਜੀ, ਮਨੋਜ ਭਾਜੀ ਕੋਲ ਲਿਆ ਬੀਜ ਮੈਂ ਜੀ।
ਠੀਕ ਹੈ ਜੀ।
ਤੇ ਇਹਨਾਂ ਨੇ ਮੈਨੂੰ ਬੀਜ ਲੈ ਦਿੱਤਾ ਕੰਪਨੀ ਤੋਂ ਜੀ।
ਠੀਕ ਹੈ ਜੀ।
ਸਰ, ਮੇਰਾ ਆਰਗੈਨਿਕ ਖਾਦ ਦਾ ਕੰਮ ਹੈ ਜੀ। ਇਹ ਜੈਪਾਲ ਜੀ ਪਿਛਲੇ 9 ਸਾਲਾਂ ਤੋਂ ਝੋਨੇ ਦੀ ਪਰਾਲੀ ਤੋਂ ਬਣੀ ਕੰਪੋਸਟ ਖਾਦ ਵਰਤ ਰਹੇ ਆ ਤੇ ਸਾਡੇ ਕਪੂਰਥਲਾ ਦੇ ਵਿੱਚ ਬਹੁਤ ਵੈਰਾਈਟੀ ਇਹ ਲਾਈ ਜਾਂਦੀ ਹੈ। ਨਾਓ you seed company ਹੈ ਜੀ, ਨੋਨੀ ਸੀਡ ਤਾਈਵਾਨ ਦੀ ਹੈ ਜੀ, ਜਿਨ੍ਹਾਂ ਦਾ ਬੋਬੀ ਖਰਬੂਜਾ ਆਉਂਦਾ ਜੀ। ਤੇ ਡਾਕਟਰ ਸਾਹਿਬ ਨੇ ਰੈਕਮੈਂਡ ਕੀਤਾ ਕਿ ਤੁਸੀਂ ਇੱਥੇ ਖਰਬੂਜੇ ਦੀ ਖੇਤੀ ਕਰੋ, ਡਾਕਟਰ ਲਖਵੀਰ ਜੀ ਨੇ, ਤੇ ਮੈਂ ਇਹਨਾਂ ਨੂੰ ਬੀਜ ਪ੍ਰੋਵਾਈਡ ਕਰਵਾ ਕੇ ਦਿੱਤੇ ਜੀ ਨਾਓ you seed ਤੋਂ। ਤੇ ਇੱਥੇ ਇੱਕ ਨਵੀਂ ਇੱਕ ਸੈਗਮੈਂਟ ਤਿਆਰ ਹੋ ਰਹੀ ਹੈ ਕਿ ਅਗਰ ਕੋਈ ਵੀ ਫਾਰਮਰ ਇਹਨੂੰ ਲਾਣਾ ਚਾਹੁੰਦਾ ਹੈ ਤੇ ਇੱਥੇ ਖਰਬੂਜਾ, ਹਦਵਾਣਾ, ਹਰੇਕ ਤਰ੍ਹਾਂ ਦੀ ਫਸਲ ਇੱਥੇ ਰੇਤਲੀ ਜ਼ਮੀਨ 'ਚ ਵੀ ਹੋ ਸਕਦੀ ਹੈ। ਵਿੱਚ ਇਹ ਆਰਗੈਨਿਕ ਮੈਟਰ ਪਾ ਕੇ ਵਧੀਆ ਇਹਦੀ ਕੁਆਲਿਟੀ ਬਣਾਈ ਜਾ ਸਕਦੀ ਹੈ। ਇਹ ਨੋਨੀ ਸੀਡ ਤਾਈਵਾਨ ਦੀ ਕੰਪਨੀ ਹੈ, ਜਿਨ੍ਹਾਂ ਦਾ ਬੋਬੀ ਖਰਬੂਜਾ ਆਉਂਦਾ ਜੀ। ਆਹ ਵਿਸ਼ਾਲਾ ਹੈ ਜੀ ਉਹਨਾਂ ਦਾ, ਰੋਹੀ ਹੈ, ਆਹ ਮੰਨਤ ਹੈ ਜੀ। ਇਹ ਬਹੁਤ ਮਿਠਾਸ ਵਾਲੀਆਂ ਵੈਰਾਈਟੀਆਂ ਜੀ।
ਕਿਸਾਨ ਵੀਰੋ, ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਸਾਡਾ ਜ਼ਿਲ੍ਹਾ ਹੁਸ਼ਿਆਰਪੁਰ ਕ੍ਰੌਪ ਡਾਈਵਰਸਿਫਿਕੇਸ਼ਨ ਦੇ ਵਿੱਚ ਬਾਕੀ ਜ਼ਿਲ੍ਹਿਆਂ ਦੇ ਨਾਲੋਂ ਕਾਫੀ ਅੱਗੇ ਹੈ, ਕਿਉਂਕਿ ਇੱਥੇ ਲਗਭਗ ਸਬਜ਼ੀਆਂ ਦੀ ਕਾਸ਼ਤ ਹੁੰਦੀ ਹੈ, ਬਾਗ ਵੀ ਹੈਗੇ ਨੇ, ਫਿਰ ਇੱਥੇ ਪਪੂਲਰ ਸਫੈਦੇ ਦਾ ਵੀ ਕੰਮ ਹੈਗਾ ਆ, ਫੋਰੈਸਟਰੀ ਦੇ ਅੰਡਰ ਏਰੀਆ ਵੀ ਹੈਗਾ ਆ। ਤਾਂ ਇਸੇ ਤਰ੍ਹਾਂ ਸਾਡੀ ਵੀ ਕੋਸ਼ਿਸ਼ ਇਹੀ ਹੁੰਦੀ ਆ ਕਿ ਜਿੰਨੇ ਵੀ ਕਿਸਾਨਾਂ ਨੂੰ ਵੱਧ ਤੋਂ ਵੱਧ ਬਾਗਬਾਨੀ ਦੇ ਨਾਲ ਜੋੜਿਆ ਜਾਵੇ ਤੇ ਬਾਗਬਾਨੀ ਦੇ ਹੇਠ ਜਿਹੜਾ ਹੈਗਾ ਆ ਰਕਬਾ ਵੱਧ ਤੋਂ ਵੱਧ ਲੈ ਕੇ ਆਇਆ ਜਾਵੇ। ਕਿਸਾਨ ਵੀਰੋ, ਜੇਕਰ ਤੁਸੀਂ ਵੀ ਬਾਗ ਲਾਉਣਾ ਚਾਹੁੰਦੇ ਹੋ, ਸਬਜ਼ੀ ਲਾਉਣਾ ਚਾਹੁੰਦੇ ਹੋ, ਤਾਂ ਸਬਜ਼ੀ ਦੀ ਕਾਸ਼ਤ ਦੇ ਉੱਤੇ ਵੀ ਬਾਗਬਾਨੀ ਵਿਭਾਗ ਜਿਹੜਾ ਹੈਗਾ ਸਬਸਿਡੀ ਮੁਹੱਈਆ ਕਰਵਾਉਂਦਾ ਆ। ਕੋਈ ਵੀ ਕਿਸਾਨ ਵੀਰ 1 ਏਕੜ ਤੋਂ ਲੈ ਕੇ 5 ਏਕੜ ਤੱਕ ਜਿਹੜੀ ਹੈਗੀ ਆ ਸਬਜ਼ੀਆਂ ਦੀ ਕਾਸ਼ਤ ਦੇ ਉੱਤੇ ਵੀ ਬਾਗਬਾਨੀ ਵਿਭਾਗ ਤੋਂ 8000 ਤੋਂ ਲੈ ਕੇ 40,000 ਸਬਸਿਡੀ ਜਿਹੜੀ ਹੈਗੀ ਆ ਮੁਹੱਈਆ ਕਰਵਾ ਸਕਦਾ ਹੈ ਜੀ। ਇਸੇ ਤਰ੍ਹਾਂ ਜਦੋਂ ਤੁਸੀਂ ਕਿਸੇ ਵੀ ਸਬਜ਼ੀ ਦੀ ਕਾਸ਼ਤ ਕਰਦੇ ਹੋ, ਤੁਹਾਨੂੰ ਮਲਚਿੰਗ ਸ਼ੀਟਸ ਦੇ ਉੱਤੇ ਜਿਹੜੀ ਹੈਗੀ ਆ ਉਹ ਵੀ ਸਬਸਿਡੀ ਬਾਗਬਾਨੀ ਵਿਭਾਗ ਤੇ ਦਿੱਤੀ ਜਾਂਦੀ ਆ। ਜੇ ਤੁਹਾਨੂੰ ਗੁਡਾਈ ਦੇ ਵਿੱਚ, ਜਿਵੇਂ ਕਿ ਇੱਥੇ ਨਦੀਨ ਹੋਇਆ ਪਿਆ ਆ, ਇਹਦੀ ਗੁਡਾਈ ਦੇ ਲਈ ਵੀ ਆਪਾਂ ਨੂੰ ਪਤਾ ਹੈ ਕਿ ਲੇਬਰ ਜਿਹੜੀ ਹੈਗੀ ਆ ਕਾਫੀ ਸ਼ਾਰਟ ਲੇਬਰ ਮਿਲਦੀ ਆ, ਤਾਂ ਅਸੀਂ ਮਸ਼ੀਨਾਂ ਜਿਹੜੀਆਂ ਹੈਗੀਆਂ ਨੇ ਪਾਵਰ ਟਿਲਰਸ, ਉਹ ਵੀ ਬਾਗਬਾਨੀ ਵਿਭਾਗ ਜਿਹੜਾ ਹੈਗਾ ਆ ਹਰ ਵਿੱਤੀ ਸਾਲ ਦੇ ਵਿੱਚ ਇਹਨਾਂ ਜ਼ਿਮੀਂਦਾਰਾਂ ਦੇ ਲਈ ਜਿਹੜੀ ਹੈਗੀ ਸਬਸਿਡੀ ਤੇ ਮੁਹੱਈਆ ਕਰਵਾਉਂਦਾ ਹੈ ਜੀ।
ਤੇ ਜੈਪਾਲ ਜੀ, ਤੁਹਾਡਾ ਜਿਹੜਾ ਹੈਗਾ ਇਹ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਜੀ, ਜੇ ਤੁਸੀਂ ਪਹਿਲੀ ਵਾਰ ਇਹ ਸਬਜ਼ੀ ਲਗਾਈ ਹੋਈ ਹੈ?
ਸਰ ਜੀ, ਅੱਜ ਤਾਂ ਪਹਿਲੀ ਵਾਰੀ ਲਾਈ ਹੈ ਜੀ।
ਠੀਕ ਹੈ ਜੀ।
ਦੇਖੋ, ਬਾਕੀ ਦੇਖੋ ਕੀ ਸਿਸਟਮ ਹੁੰਦਾ ਜੀ, ਆਹ ਪਹਿਲੇ ਦਿਨ ਹੀ ਤੋੜਿਆ ਅੱਜ ਜੀ।
ਨਹੀਂ ਨਹੀਂ, ਫਿਰ ਵੀ ਤੁਹਾਡਾ ਦੇਖੋ ਜੀ ਬਹੁਤ ਵਧੀਆ ਫਰੂਟ ਦੀ ਕੁਆਲਿਟੀ ਬਣੀ ਹੋਈ ਹੈ।
ਹਾਂਜੀ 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 ਹਾਂਜੀ।
ਤੁਸੀਂ ਵਿਭਾਗ ਦੇ ਨਾਲ ਸੰਪਰਕ ਬਣਾਏ ਰੱਖੋ। ਅਸੀਂ ਤੁਹਾਨੂੰ ਜਿਹੜੀਆਂ ਵੀ ਤੁਸੀਂ ਅੱਗੇ ਕ੍ਰੌਪਸ ਸਬਜ਼ੀਆਂ ਦੀਆਂ ਲਗਾਵਾਂਗੇ, ਅਸੀਂ ਤੁਹਾਨੂੰ ਉਹ ਸਬਸਿਡੀ ਦੇ ਅੰਡਰ ਉਹਦੀ ਵੀ ਕਵਰ ਅਪ ਕਰਾਂਗੇ ਤੇ ਜਿੰਨੀਆਂ ਵੀ ਕੁਆਲਿਟੀ ਅਸ਼ੋਰੈਂਸ ਦੇ ਰਿਲੇਟਡ ਕੋਈ ਪ੍ਰੀਵੈਂਟਿਵ ਮੈਜ਼ਰਸ ਹੁੰਦੇ ਨੇ, ਕਿਹੜੀਆਂ ਤੁਸੀਂ ਖਾਦਾਂ ਕਿਹੜੇ ਸਮੇਂ ਪਾਉਣੀਆਂ ਨੇ, ਉਸੇ ਤਰ੍ਹਾਂ ਕਿਹੜੀਆਂ ਕਿਹੜੀਆਂ ਕੀਟਨਾਸ਼ਕ ਜਾਂ ਕਿਹੜੀਆਂ ਕਿਹੜੀਆਂ ਉੱਲੀਨਾਸ਼ਕ ਵੱਖ-ਵੱਖ ਸਮੇਂ ਦੇ ਵਿੱਚ ਤੁਸੀਂ ਵਰਤਣੀਆਂ ਨੇ, ਤਾਂ ਕਿ ਤੁਹਾਡੀ ਫਸਲ ਦਾ ਝਾੜ ਬਹੁਤ ਅੱਛਾ ਹੋ ਜਾਵੇ।
ਠੀਕ ਹੈ ਸਰ। ਠੀਕ ਹੈ। ਠੀਕ ਹੈ।
ਉਹਦੇ ਨਾਲ ਤੁਸੀਂ ਜਿਹੜਾ ਹੈਗਾ ਬਾਗਬਾਨੀ ਵਿਭਾਗ ਦੇ ਨਾਲ ਸੰਪਰਕ ਜ਼ਰੂਰ ਬਣਾ ਰੱਖੋ। ਜਿੰਨਾ ਵੀ ਸਿਟਰਸ ਅਸਟੇਟ ਭੁੰਗੇ ਦੇ ਵਿੱਚ ਜਾਂ ਸਾਡੇ ਏਰੀਆ ਦੇ ਵਿੱਚ ਅਸੀਂ ਹਰ ਸਾਲ ਹਰ ਮਹੀਨੇ ਜਿਹੜੇ ਹੈਗੇ ਨੇ ਕੈਂਪ ਲਗਾਉਂਦੇ ਆ ਕਿਸਾਨ ਵੀਰਾਂ ਦੇ ਲਈ, ਉਹਦੇ ਨਾਲ ਜਿਹੜਾ ਹੈਗਾ ਤੁਸੀਂ ਜ਼ਰੂਰ ਜੁੜੋ, ਕਿਉਂਕਿ ਉਸੇ ਕੈਂਪ ਦੇ ਵਿੱਚ ਜਿਹੜਾ ਹੈਗਾ ਆ ਵੱਧ ਤੋਂ ਵੱਧ ਅਸੀਂ ਜੋ ਖੇਤੀਬਾੜੀ ਯੂਨੀਵਰਸਿਟੀ ਵੀ ਸਿਫਾਰਸ਼ ਕਰਦੀ ਹੈ ਨਵੀਆਂ ਕਿਸਮਾਂ ਜਾਂ ਨਵੀਆਂ ਕੋਈ ਸਿਫਾਰਸ਼ਾਂ, ਉਹ ਅਸੀਂ ਕਿਸਾਨ ਵੀਰਾਂ ਨੂੰ ਜਿਹੜਾ ਹੈਗਾ ਦੱਸਦੇ ਹਾਂ। ਇਸੇ ਤਰ੍ਹਾਂ ਤੁਸੀਂ ਵੀ ਆਪਦੇ ਨਾਲ ਜਿਹੜੇ ਤੁਹਾਡੇ ਸੱਜਣ ਮਿੱਤਰ ਹੈਗੇ ਨੇ, ਉਹਨਾਂ ਨੂੰ ਮੋਟੀਵੇਟ ਕਰੋ ਤਾਂ ਕਿ ਉਹ ਵੀ ਬਾਗਬਾਨੀ ਵੱਲ ਆਉਣ, ਤਾਂ ਵਧੇਰਾ ਮੁਨਾਫਾ ਜਿਹੜਾ ਹੈਗਾ ਉਹ ਵੀ ਕਮਾਉਣ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਜਿਵੇਂ ਆਪਾਂ ਸਿਟਰਸ ਅਸਟੇਟ ਭੁੰਗਾ ਕੈਂਪਸ ਵਿਖੇ ਇੱਕ ਸਾਡੀ ਸੰਪੂਰਨ ਦੀ ਔਰਗੈਨਿਕ ਖਾਦ ਜਿਹੜੀ ਹੈਗੀ ਹੈ ਸਿਲਿਕਾ ਬੇਸਡ, ਉਹ ਉਪਲਬਧ ਕਰਵਾਈ ਹੋਈ ਹੈ।
ਬਿਲਕੁਲ ਨਾ ਮਾਤਰ ਪਾਈ ਹੈ।
ਉਹਨਾਂ ਦੀ ਵੀ ਜਿਹੜਾ ਹੈਗਾ ਇੱਥੇ ਟਰਾਇਲਸ ਕੀਤੇ ਹੋਏ ਨੇ ਤੇ ਤੁਸੀਂ ਵੇਖ ਸਕਦੇ ਹੋ ਕਿ ਕਿੰਨੀ ਕੁਆਲਿਟੀ ਜਿਹੜੀ ਹੈਗੀ ਫਰੂਟ ਦੀ ਬਣੀ ਹੈ ਤੇ ਤੁਹਾਡੀ ਵੇਲਾਂ ਜਿਹੜੀਆਂ ਹੈਗੀਆਂ ਨੇ ਕਿੰਨਾ ਵਧੀਆ ਪਰਫੋਰਮ ਕਰਦੀਆਂ ਪਈਆਂ ਨੇ। ਜਿਹੜੇ ਕਿਸਾਨ ਵੀਰ ਜਿਹੜਾ ਹੈਗਾ ਆ ਰਸਾਇਣਿਕ ਖਾਦਾਂ ਦਾ ਇਸਤੇਮਾਲ ਘੱਟ ਕਰਨਾ ਚਾਹੁੰਦੇ ਨੇ, ਉਹਨਾਂ ਦੇ ਲਈ ਜਿਹੜੀ ਹੈਗੀ ਹੈ ਇਹ ਖਾਦ ਇੱਕ ਬਹੁਤ ਅੱਛਾ ਆਪਸ਼ਨ ਹੈ। ਇਹ ਤੁਸੀਂ ਸਿਟਰਸ ਅਸਟੇਟ ਭੁੰਗਾ ਦੇ ਕੈਂਪਸ ਵਿਖੇ ਜਿਹੜਾ ਹੈਗਾ ਆ ਇਹ ਉਪਲਬਧ ਹੈ ਤੇ ਤੁਸੀਂ ਉੱਥੇ ਜਿਹੜਾ ਹੈਗਾ 50% ਸਬਸਿਡੀ ਤੇ ਇਹਨਾਂ ਤੋਂ ਲੈ ਸਕਦੇ ਹੋ। ਕਿਸਾਨ ਵੀਰੋ, ਹੁਣ ਸਾਡੇ ਨਾਲ ਸਾਡੇ ਇਸ ਇਲਾਕੇ ਦੇ Assistant Director Horticulture Citrus Estate Bhunga ਤੋਂ ਡਾਕਟਰ ਜਸਪਾਲ ਜੀ ਪਹੁੰਚੇ ਨੇ। ਡਾਕਟਰ ਜਸਪਾਲ ਜੀ ਇੱਕ ਲੋਕਲ ਆਫੀਸਰ ਨੇ, ਉਹਨਾਂ ਨੇ ਇਸ ਏਰੀਆ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਹੈਗੀ ਹੈ ਜੌਬ ਕੀਤੀ ਹੈ। ਆਓ ਅਸੀਂ ਉਹਨਾਂ ਦੇ ਵਿਚਾਰ ਜਾਣਦੇ ਹਾਂ ਅਤੇ ਇਹ ਜਾਣਦੇ ਹਾਂ ਕਿ ਸਿਟਰਸ ਅਸਟੇਟ ਭੁੰਗਾ ਜਿਹੜੀ ਹੈਗੀ ਆ ਉਹ ਕਿਹੜੀਆਂ ਕਿਹੜੀਆਂ ਸਰਵਿਸਿਜ਼ ਜਿਹੜੀਆਂ ਹੈਗੀਆਂ ਨੇ ਇਸ ਲੋਕਲ ਇਲਾਕੇ ਨੂੰ ਮੁਹੱਈਆ ਕਰਵਾਉਂਦੀ ਹੈ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
Thank you doctor ਸਾਹਿਬ। ਜਿੱਥੋਂ ਤੱਕ ਆਪਾਂ ਹਦਵਾਣੇ ਅਤੇ ਖਰਬੂਜੇ ਦੀ ਗੱਲ ਕਰਦੇ ਹਾਂ, ਇਹਦੇ 3 ਕੁ ਕਿਲੋਮੀਟਰ ਇੱਕ ਹਰਿਆਣਾ ਕਸਬਾ ਆ, ਉਹਦੇ ਨੇੜਲੇ ਪਿੰਡ ਆ, ਉੱਥੇ ਇਹਦੀ ਖੇਤੀ ਬਹੁਤ ਹੁੰਦੀ ਸੀ ਅੱਜ ਤੋਂ 20-25 ਸਾਲ ਪਹਿਲਾਂ। ਫਿਰ ਜਿਵੇਂ ਤੁਹਾਨੂੰ ਪਤਾ ਹੀ ਆ ਕਿ ਜਿਹੜਾ ਕਿ ਜਿਸ ਇਲਾਕੇ ਵਿੱਚ ਫਸਲ ਜ਼ਿਆਦਾ ਲੱਗਣ ਲੱਗ ਪਈ, ਉਹਦੇ 'ਚ ਬਿਮਾਰੀਆਂ, ਵਾਇਰਸ ਆਉਣ ਲੱਗ ਪਿਆ। ਉਹਦੇ ਕਰਕੇ ਜਿਹੜੀ ਫਸਲ ਆ ਬਿਲਕੁਲ ਹੀ ਹੋਣੋਂ ਹਟ ਗਈ ਜਾਂ ਨਾ ਦੇ ਬਰਾਬਰ ਹੀ ਹੋਣ ਲੱਗ ਪਈ। ਉਸ ਸਮੇਂ ਸ਼ੂਗਰ ਬੇਬੀ ਵਰਾਇਟੀ ਜਾਂ ਪੰਜਾਬ ਸੁਨਹਿਰੀ ਖਰਬੂਜੇ ਦੀ ਕਿਸਮ ਦੀ ਬਹੁਤ ਜ਼ਿਆਦਾ ਲੱਗਦੀਆਂ ਸੀ। ਇਸ ਤੋਂ ਬਾਅਦ ਮੈਂ ਅੱਜ ਬੜਾ ਸਰਪ੍ਰਾਈਜ਼ ਹਾਂ ਕਿ ਇਹ ਮੈਂ ਇਸ ਏਰੀਏ 'ਚ ਇੱਥੇ ਇੱਕ ਲਾਗੇ ਇੱਕ ਹਰਿਆਣੇ ਫਾਰਮ 'ਤੇ ਪੁਸ਼ਪਿੰਦਰ ਰੋੜੀ, ਉਹ ਤਾਂ ਲਗਾਉਂਦੇ ਸੀ, ਪਰ ਇਹ ਮੈਂ ਪਹਿਲੀ ਵਾਰੀ ਜਿਹੜੀਆਂ ਰੈੱਡ ਅਤੇ ਯੈਲੋ ਕਲਰਡ ਜਿਹੜੀਆਂ ਹਦਵਾਣੇ ਦੀਆਂ ਵਰਾਇਟੀਆਂ ਮੈਂ ਦੇਖੀਆਂ। ਸੋ ਇਹ ਤੋਂ ਇਹ ਦੇਖ ਕੇ ਬੜਾ ਮੈਨੂੰ ਇਨਕਰੇਜਮੈਂਟ ਹੋ ਰਹੀ ਹੈ ਕਿ ਸਾਡਾ ਏਰੀਏ 'ਚ ਫਿਰ ਇਹ ਜਿਹੜੀਆਂ ਫਸਲਾਂ ਹੋ ਸਕਦੀਆਂ।
ਜਿਵੇਂ ਕਿ ਤੁਸੀਂ ਪਹਿਲਾਂ ਦੱਸਿਆ ਕਿ ਜਿਹੜੀਆਂ ਇਹ ਵੈਰਾਈਟੀਆਂ, ਹਾਈਬ੍ਰਿਡ ਵੈਰਾਈਟੀਆਂ, ਬਾਗਬਾਨੀ ਵਿਭਾਗ ਵੱਲੋਂ ਵੀ ਇੱਥੇ ਸਬਸਿਡੀ ਦਿੱਤੀ ਆ। ਇਹ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ ਕਿ ਅਤੇ ਜ਼ਿਮੀਂਦਾਰਾਂ ਦੀ ਬਹੁਤ ਵੱਡੀ ਮਦਦ ਆ, ਕਿਉਂਕਿ ਜਿਹੜੇ ਬੀਜ ਇੱਕ ਸੀਡ ਆ 4 ਤੋਂ 5 ਰੁਪਏ ਦਾ ਪੈਂਦਾ ਆ। ਸੋ ਆਪਾਂ ਨੂੰ ਦੇਖ ਪਰਖ ਕੇ ਜਿਹੜੀ ਜਿਹੜੀ ਕੰਪਨੀ ਚੁਣਨੀ ਚਾਹੀਦੀ ਆ, ਉਸ ਤੋਂ ਬਾਅਦ ਇਹ ਸਹੀ ਸਮੇਂ 'ਤੇ ਲਗਾਉਣੀ ਚਾਹੀਦੀ। ਜਿੱਥੋਂ ਤੱਕ ਤੁਸੀਂ ਸਿੱਟਾ ਸਟੇਟ ਤੋਂ ਆਪਾਂ ਕੀ ਮਦਦ ਕਰ ਸਕਦੇ ਹਾਂ, ਉੱਥੇ ਆਪਾਂ ਜਿੱਦਾਂ ਡਿਫਰੈਂਟ ਡਿਫਰੈਂਟ ਕੰਪਨੀ ਦੀਆਂ ਦਵਾਈਆਂ ਰੱਖੀਆਂ ਆ, ਔਰਗੈਨਿਕ ਵੀ ਆ, ਇਨਔਰਗੈਨਿਕ ਵੀ ਆ। ਉੱਥੇ ਜਿੱਦਾਂ ਆਪਾਂ ਫਾਜ਼ਿਲਕਾ ਤੋਂ ਇੱਕ ਫੈਕਟਰੀ ਆ, ਉਹਦੇ ਤੋਂ ਅਸੀਂ ਪਰਾਲੀ ਵਾਲੀ ਖਾਦ ਲੈਂਦੇ ਹਾਂ। ਉਹਦੇ ਵਿੱਚ ਅਸੀਂ ਸਾਡੀ ਸਿੱਟਾ ਸਟੇਟ ਹੁਸ਼ਿਆਰਪੁਰ ਵੱਲੋਂ ਫਾਸਫੋਰਸ ਸੋਲਲਾਈਜ਼ਿੰਗ ਬੈਕਟੀਰੀਆ ਅਤੇ ਪੋਟਾਸ਼ ਸੋਇਲ ਬੈਕਟੀਰੀਆ ਉਹ ਪਾ ਕੇ ਜਿਹੜੀਆਂ ਇਨਆਰਗੈਨਿਕ ਖਾਦਾਂ ਦੀ ਨਾ ਦੇ ਬਰਾਬਰ ਹੀ ਵਰਤੋਂ ਕਰ ਰਹੇ ਹਾਂ। ਉਹਦੇ ਨਾਲ ਸਾਡੀ ਜਿਹੜੀ ਕਿਸਾਨਾਂ ਦੀ ਬਹੁਤ ਬੱਚਤ ਹੋ ਰਹੀ ਆ। ਉਹਦੇ ਨਾਲ ਜਦੋਂ ਜਿਹੜੇ ਛੋਟੇ ਤੱਤ ਆ ਉਹ ਵੀ ਅਵੇਲੇਬਲ ਹੋ ਜਾਂਦੇ ਆ। ਸੋ ਇਸ ਤਰ੍ਹਾਂ ਹੁਣ ਥੋੜ੍ਹੇ ਚਿਰ 'ਚ ਸਿੱਟਾ ਸਟੇਟ ਦੇ ਜਿਹੜੇ ਸਾਡੇ ਮੈਂਬਰ ਸਾਹਿਬਾਨ ਆ, ਉਹਨਾਂ ਵੱਲੋਂ ਇਹ ਸਾਨੂੰ ਸਾਰਾ ਹੁਕਮ ਹੋਇਆ ਕਿ ਤੁਸੀਂ ਛੋਟੇ ਛੋਟੇ ਆਊਟਲੈਟ ਵੀ ਖੋਲ੍ਹੋ। ਉਹ ਆਊਟਲੈਟ ਵਿੱਚ ਜ਼ਿਮੀਂਦਾਰ ਤੋਂ ਡਾਇਰੈਕਟ ਆਪਾਂ ਖਰੀਦ ਕਰਕੇ 1.5% ਮਾਰਜਨ ਰੱਖ ਕੇ ਜਿੰਨੇ ਪੈਸੇ ਬਚੂਗੇ ਉਹ ਜ਼ਿਮੀਂਦਾਰਾਂ ਨੂੰ ਵੀ ਦੇਣ ਦਾ ਉਪਰਾਲਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਇੱਕ ਇਹ ਗੱਲ ਦੱਸਣੀ ਚਾਹੁੰਦਾ, ਇਹ ਕਿਸਾਨ ਵੀਰ ਵੀ ਸੜਕ 'ਤੇ ਬੈਠਾ, ਪਰ ਇਹਦੇ ਤੋਂ ਇੱਕ ਹੀ ਕਿਸਮ ਦੇ ਸੀਡ ਆ, ਸੋ ਇੱਕੋ ਹੀ ਕਿਸਮ ਦਾ ਵਰਾਇਟੀ ਆ। ਜਦੋਂ 5-10 ਜ਼ਿਮੀਂਦਾਰ ਇਕੱਠੇ ਹੋ ਕੇ, ਜ਼ਰੂਰੀ ਨਹੀਂ ਕਿ ਸਿੱਟਾ ਸਟੇਟ 'ਤੇ ਡਿਪੈਂਡ ਹੋਣਾ, ਤੁਸੀਂ ਪੰਜ ਚਾਰ ਜ਼ਿਮੀਂਦਾਰ ਹੋ ਕੇ ਇੱਕ ਆਪਣਾ ਹੋਲਸੇਲ ਮਾਰਕੀਟ ਬਣਾ ਕੇ ਇਹ ਵੇਚੋ ਅਤੇ ਵੱਧ ਤੋਂ ਵੱਧ ਫਾਇਦਾ।
ਮਤਲਬ ਗਰੁੱਪ 'ਚ ਕੰਮ ਕਰਨ 'ਤੇ ਸਰ ਇਹ ਫਾਇਦਾ ਹੁੰਦਾ ਕਿ ਤੁਹਾਡਾ ਰਿਸਕ ਜਿਹੜਾ ਹੈਗਾ ਉਹ ਕਾਫੀ ਘੱਟ ਜਾਂਦਾ ਹੈ ਨਾ, ਤੇ ਸਾਡੇ ਜ਼ਿਮੀਂਦਾਰਾਂ ਨੂੰ ਗਰੁੱਪ ਬਣਾ ਕੇ ਜਿਹੜਾ ਹੈਗਾ ਕੰਮ ਕਰਨਾ ਚਾਹੀਦਾ ਆ।
ਇਹ ਜਿਹੜੇ ਆਪਣੇ ਕਿਸਾਨ ਵੀਰ ਆ, ਇਹਨਾਂ ਦੀ ਜਿਹੜੀ ਜ਼ਮੀਨ ਆ ਉਹ ਆਪਣੇ ਸੜਕ ਦੇ ਉੱਪਰ ਆ। ਇਹ ਵੀ ਆਪਣਾ ਜਿਹੜੀ ਆਪਣੀ ਪ੍ਰੋਡਿਊਸ ਆ ਉਹਦਾ ਮੰਡੀਕਰਨ ਇੱਥੇ ਹੀ ਕਰ ਸਕਦੇ ਆ। ਪਰ ਜਿਹੜਾ ਇਕੱਲਾ ਜ਼ਿਮੀਂਦਾਰ ਆ ਉਹਨੂੰ ਇੱਕ ਮੁਸ਼ਕਲ ਹੁੰਦੀ ਹੈ, ਕਿਉਂਕਿ ਉਹਦੇ ਤੋਂ ਕੋਈ ਪ੍ਰੋਡਿਊਸ ਹੁੰਦੀ ਆ। ਸੋ ਗਾਹਕ ਸਾਰੀਆਂ ਕਿਸਮ ਦੀਆਂ ਚੀਜ਼ਾਂ ਮੰਗਦਾ, ਜਿੱਦਾਂ ਹਦਵਾਣਾ ਹੋ ਗਿਆ, ਘੀਆ, ਕਰੇਲੇ, ਸਾਰੀਆਂ ਟਮਾਟਰ, ਮਿਰਚਾਂ। ਸੋ ਮੈਂ ਤਾਂ ਆਪਣੇ ਇਲਾਕੇ ਦੇ ਜਿਹੜੇ ਲਾਗਲੇ ਪਿੰਡਾਂ ਦੇ ਲੋਕਾਂ ਨੂੰ ਅਪੀਲ ਕਰਾਂਗਾ, ਤੁਸੀਂ ਕਲੈਕਟਿਵ ਖੇਤੀ ਕਰਕੇ ਆਪਣੀ ਆਪਣੀ ਪ੍ਰੋਡਿਊਸ ਇੱਕ ਜਗ੍ਹਾ 'ਤੇ ਲਿਆ ਕੇ ਵੇਚਣੀ ਸ਼ੁਰੂ ਕਰੋ। ਜਦੋਂ ਵੇਚੋਗੇ ਤੁਹਾਨੂੰ ਮੰਡੀ ਨਾਲੋਂ ਦੁੱਗਣਾ ਰੇਟ ਮਿਲੂਗਾ ਅਤੇ ਕੰਜ਼ਿਊਮਰ ਨੂੰ ਵੀ ਸਸਤੀ ਮਿਲੂਗੀ। ਹੌਲੀ ਹੌਲੀ ਤੁਹਾਨੂੰ ਕੀ ਹੋਣਾ ਕਿ ਤੁਹਾਨੂੰ ਛੋਟੇ ਕੋਲਡ ਸਟੋਰਾਂ ਦੀ ਵੀ ਲੋੜ ਪਊਗੀ।
ਸੋ ਸਰਕਾਰ ਵੱਲੋਂ ਵੀ ਕਈ ਸੁਵਿਧਾ ਹੈਗੀ ਆ ਕਿ ਛੋਟੇ ਕੋਲਡ ਸਟੋਰ ਲਗਾਉਣ ਲਈ। ਸੋ ਇਸ ਲਈ ਤੁਸੀਂ ਸਾਡੇ ਵਿਭਾਗ ਕੋਲ ਆਵੋ, ਟ੍ਰੇਨਿੰਗ ਲਵੋ। ਜਿਵੇਂ ਕਿ ਡਾਕਟਰ ਸਾਹਿਬ ਨੇ ਪਹਿਲਾਂ ਵੀ ਦੱਸਿਆ ਕਿ ਤੁਹਾਨੂੰ ਸੀਡ 'ਤੇ ਵੀ ਸਬਸਿਡੀ ਹੈਗੀ ਆ, ਕੋਲਡ ਸਟੋਰ 'ਤੇ ਵੀ ਸਬਸਿਡੀ, ਪੈਕ ਹਾਊਸ 'ਤੇ ਵੀ ਸਬਸਿਡੀ ਹੈਗੀ ਆ। ਈਵਨ ਜਿਹੜੀ ਸਿਟਰਸ ਅਸਟੇਟ ਭੁੰਗਾ ਆ, ਉਹ ਦਵਾਈਆਂ ਵੀ ਬੜੀ ਸਸਤੀ ਰੇਟ 'ਤੇ ਉਪਲਬਧ ਕਰਾ ਰਹੀ ਆ। ਬਾਗਬਾਨੀ ਵਿਭਾਗ ਵੱਲੋਂ ਸਪਰੇਅ ਪੰਪ ਆਦਿ 'ਤੇ ਵੀ ਇਹ ਸਬਸਿਡੀਆਂ ਮਿਲ ਰਹੀਆਂ। ਲੋੜ ਆ ਕਿ ਜਿਹੜੇ ਮੇਰੇ ਹੋਰ ਵੀ ਕਿਸਾਨ ਵੀਰ ਮੇਰੇ ਜਿਹੜੀ ਵੀਡੀਓ ਦੇਖੋਗੇ, ਆਪਣੇ ਨੇੜੇ ਦੇ ਬਾਗਬਾਨੀ ਵਿਕਾਸ ਅਫਸਰਾਂ ਨੂੰ, ਡਿਪਟੀ ਡਾਇਰੈਕਟਰ ਸਾਹਿਬਾਨ ਨੂੰ, ਡਾਇਰੈਕਟਰ ਬਾਗਬਾਨੀ ਚੰਡੀਗੜ੍ਹ ਜੀ ਦੇ ਸੰਪਰਕ ਵਿੱਚ ਆ ਕੇ ਜਿਹੜੀ ਬਾਗਬਾਨੀ ਮਹਿਕਮੇ ਦੀਆਂ ਸਕੀਮਾਂ ਦਾ ਲਾਭ ਉਠਾਓ ਅਤੇ ਜਿਹੜਾ ਸਰਕਾਰ ਦਾ ਉਪਰਾਲਾ ਆ ਕਿ ਝੋਨਾ ਘੱਟ ਲਗਾਓ, ਉਹਦੇ ਵਿੱਚ ਤੁਸੀਂ ਸਰਕਾਰ ਦੀ ਮਦਦ ਕਰੋ, ਆਪਣੇ ਲੋਕਾਂ ਦੀ ਮਦਦ ਕਰੋ, ਕਿਉਂਕਿ ਸਾਡਾ ਦਿਨੋਂ ਬ ਦਿਨ ਪਾਣੀ ਬਹੁਤ ਘੱਟ ਰਿਹਾ ਆ। ਆਉਣ ਵਾਲੇ ਸਮੇਂ 'ਚ ਆਪਾਂ ਨੂੰ ਬਾਗਬਾਨੀ ਫਸਲਾਂ ਵੱਲ ਆਵਾਂਗੇ ਤਾਂ ਆਪਣੀ ਜਿਹੜੀ ਨਵੀਂ ਪੀੜ੍ਹੀ ਹੈ ਉਹਦਾ ਕਾਫੀ ਮਦਦ ਮਿਲੂਗੀ ਪਾਣੀ ਬਚਾਉਣ 'ਚ।
ਧੰਨਵਾਦ ਡਾਕਟਰ ਸਾਹਿਬ, ਤੁਸੀਂ ਆਪਣੇ ਬੜੇ ਅਹਿਮ ਵਿਚਾਰ ਜਿਹੜੇ ਹੈਗੇ ਨੇ ਉਹ ਸਾਂਝੇ ਕੀਤੇ ਨੇ। ਤਾਂ ਭਾਜੀ ਉਹਨਾਂ ਦਾ ਵੀ ਮੈਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਵੀ ਜਿਹੜਾ ਹੈਗਾ ਕਿ ਬਾਗਬਾਨੀ ਦੇ ਨਾਲ ਜੁੜੇ ਨੇ, ਸਬਜ਼ੀਆਂ ਦੀ ਖੇਤੀ ਕਰਦੇ ਨੇ। ਮੈਂ ਅਪੀਲ ਕਰਨਾ ਚਾਹੁੰਦਾ ਹਾਂ ਕਿ ਸਾਡੇ ਇਲਾਕੇ ਦੇ, ਸਾਡੇ ਜ਼ਿਲ੍ਹੇ ਦੇ, ਸਾਡੇ ਬਲਾਕ ਦੇ ਜਿੰਨੇ ਵੀ ਕਿਸਾਨ ਵੀਰ, ਜੇ ਉਹਨਾਂ ਨੂੰ ਬਾਗਬਾਨੀ ਦੇ ਸੰਬੰਧੀ ਕੋਈ ਵੀ ਜਾਣਕਾਰੀ ਚਾਹੀਦੀ ਹੈ, ਉਹ ਸਾਡੇ ਨਾਲ ਸਿੱਧੇ ਤੌਰ ਤੇ ਸੰਪਰਕ ਕਰ ਸਕਦੇ ਨੇ। ਸਾਡੇ ਕੋਲ ਸਿਟਰਸ ਅਸਟੇਟ ਭੁੰਗਾ ਵਿਖੇ ਦਫ਼ਤਰ ਪਹੁੰਚ ਕੇ ਜਿਹੜੀ ਹੈਗੀ ਹੈ ਜਾਣਕਾਰੀ ਪ੍ਰਾਪਤ ਕਰ ਸਕਦੇ ਨੇ ਜੀ। ਧੰਨਵਾਦ।